ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਅੱਜ ਲਾਈਨਿੰਗ ਵਾਲੇ ਸੂਟ ਦੀ ਸਟਿਚਿੰਗ ਕਰਨ ਦੱਸਾਂਗੇ ਤੇ ਜਿਵੇਂ ਆਪਾਂ ਸੂਟ ਦੀ ਕਟਿੰਗ ਕੀਤੀ ਹੈ, ਉਸ ਦੇ ਬਰਾਬਰ ਹੀ ਆਪਾਂ ਸਾਰੀ ਲਾਈਨਿੰਗ ਦੀ ਕਟਿੰਗ ਕਰਨੀ ਹੈ, ਪਰ ਥੱਲੇ ਤੋਂ ਆਪਾਂ ਘੇਰੇ ਵਾਲੇ ਪਾਸੇ ਦੋ ਇੰਚ ਲਾਈਨਿੰਗ ਉੱਪਰ ਰੱਖਣੀ ਹੈ। ਠੀਕ ਆ ਜੀ, ਘੇਰੇ ਦੇ ਬਰਾਬਰ ਨਹੀਂ ਰੱਖਣੀ, ਉੱਚੀ ਰੱਖਾਂਗੇ ਤੇ ਸਾਰੇ ਆਸੇ-ਪਾਸੇ ਆਪਾਂ ਸੂਟ ਦੇ ਬਰਾਬਰ ਬਰਾਬਰ ਲਾਈਨਿੰਗ ਕਟਿੰਗ ਕਰਨੀ ਆ। ਇਸ ਤੋਂ ਬਾਅਦ ਉੱਪਰ ਆਪਾਂ ਤੀਰੇ ਦੀ ਜਿਹੜੀ ਸਿਲਾਈ ਲਾਉਣੀ ਆ, ਉਹ ਲਾਉਣ ਵਾਲਾ ਕੱਪੜਾ ਤੇ ਜਿਹੜਾ ਮੇਨ ਸੂਟ ਦਾ ਕੱਪੜਾ ਨੂੰ ਬਰਾਬਰ ਰੱਖ ਕੇ ਸਿਲਾਈ ਲਾਵਾਂਗੇ ਤੇ ਸਾਈਡਾਂ ਤੇ ਵੀ ਆਪਾਂ ਬਰਾਬਰ ਬਰਾਬਰ ਕੱਪੜਾ ਰੱਖ ਕੇ ਸਿਲਾਈ ਲਾਵਾਂਗੇ। ਨਾ ਤਾਂ ਆਪਣੀ ਲੋਨ 'ਚ ਕੋਈ ਵੀ ਵਲ ਹੋਣਾ ਚਾਹੀਦਾ, ਨਾ ਕੱਪੜੇ 'ਚ, ਬਿਲਕੁਲ ਬਰਾਬਰ ਬਰਾਬਰ ਰੱਖ ਕੇ ਆਪਾਂ ਸਿਲਾਈ ਲਾਉਣੀ ਆ। ਇਸ ਤੋਂ ਬਾਅਦ ਆਪਾਂ ਘੇਰੇ ਵਾਲੀ ਸਾਈਡ ਥੱਲੇ ਲਾਈਨਿੰਗ ਨੂੰ ਫੋਲਡਿੰਗ ਕਰਕੇ ਉੱਪਰ ਆਪਾਂ ਸਿਲਾਈ ਲਾ ਦਿਆਂਗੇ ਤੇ ਜਿਹੜੀ ਫੋਲਡਿੰਗ ਕੀਤੀ ਉਹਨੂੰ ਸਾਰੀ ਨੂੰ ਫੋਲਡਿੰਗ ਕਰਕੇ ਆਪਾਂ ਸਿਲਾਈ ਲਾਵਾਂਗੇ। ਲਾਈਨਿੰਗ ਵਾਲਾ ਸੂਟ ਸਟਿਚਿੰਗ ਕਰਨਾ ਬਹੁਤ ਹੀ ਆਸਾਨ ਤਰੀਕਾ, ਤੁਸੀਂ ਇਸ ਤਰੀਕੇ ਨਾਲ ਆਪਣੇ ਸੂਟ ਦੀ ਸਟਿਚਿੰਗ ਕਰ ਸਕਦੇ ਹੋ। ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਲਾਈਨਿੰਗ ਸੂਟ ਦੇ ਬਰਾਬਰ ਰੱਖ ਕੇ ਉੱਪਰ ਆਪਾਂ ਸਿਲਾਈ ਲਾਵਾਂਗੇ। ਆਪਾਂ ਲਾਈਨਿੰਗ ਵਾਲਾ ਕੱਪੜਾ ਬੜਾ ਖਿੱਚ ਖਿੱਚ ਕੇ ਨਹੀਂ ਲਾਉਣਾ, ਬਿਲਕੁਲ ਬਰਾਬਰ ਬਰਾਬਰ ਰੱਖ ਕੇ ਆਪਾਂ ਲਾਈਨਿੰਗ ਵਾਲੀ ਸਿਲਾਈ ਲਾਵਾਂਗੇ। ਤੇ ਮੋਢੇ ਵਾਲੀ ਸਾਈਡ ਵੀ ਆਪਾਂ ਸਿਲਾਈ ਲਾਵਾਂਗੇ, ਵੀ ਮੋਢੇ ਵੀ ਆਪਾਂ ਜਿਹੜੇ ਹੈਗੇ ਆ ਲਾਈਨਿੰਗ ਵਾਲਾ ਕੱਪੜਾ ਤੇ ਜਿਹੜਾ ਆਪਣਾ ਮੇਨ ਫੈਬਰਿਕ ਨੂੰ ਜੋੜ ਕੇ ਉੱਪਰ ਸਿਲਾਈ ਲਾ ਦਾਂਗੇ। ਇਸ ਤਰ੍ਹਾਂ ਸਿਲਾਈ ਲਾਉਣ ਨਾਲ ਆਪਣੀ ਜਿਹੜੀ ਲਾਈਨਿੰਗ ਦੇ ਵਿੱਚ ਕੋਈ ਵਾਲ ਨਹੀਂ ਪੈਂਦਾ, ਕੋਈ ਝੋਲ ਨਹੀਂ ਆਉਂਦਾ ਤੇ ਬਹੁਤ ਹੀ ਵਧੀਆ ਸਫਾਈ ਨਾਲ ਆਪਣਾ ਲਾਈਨਿੰਗ ਵਾਲਾ ਸੂਟ ਬਣੂਗਾ। ਇਸ ਤੋਂ ਬਾਅਦ ਬੈਕ ਵਾਲੇ ਪਾਸੇ ਤੇ ਵੀ ਸੇਮ ਇਸ ਤਰੀਕੇ ਨਾਲ ਹੀ ਆਪਾਂ ਸਿਲਾਈ ਲਾਵਾਂਗੇ। ਤੁਸੀਂ ਪਹਿਲਾਂ ਹੀ ਇਸ ਤਰੀਕੇ ਨਾਲ ਸਿਲਾਈਆਂ ਲਾ ਲੈਣੀ ਹੈ ਤਾਂ ਜੋ ਆਪਣੀ ਜਦੋਂ ਸੂਟ ਸਟਿਚ ਕਰਾਂਗੇ ਉਦੋਂ ਆਪਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਤੇ ਬਹੁਤ ਵਧੀਆ ਸੂਟ ਸਟਿਚ ਹੁੰਦਾ ਆਪਣਾ, ਪੂਰੀ ਸਫਾਈ ਨਾਲ ਸੂਟ ਸਟਿਚ ਹੋਊਗਾ। ਤੇ ਸੇਮ ਫਰੰਟ ਵਾਲੇ ਪਾਸੇ ਦੀ ਤਰ੍ਹਾਂ ਹੀ ਆਪਾਂ ਆਸੇ ਪਾਸੇ ਜੋੜ ਲਾਂਗੇ ਤੇ ਥੱਲੇ ਆਪਾਂ ਫੋਲਡਿੰਗ ਕਰ ਦਿਆਂਗੇ। ਇਸ ਤੋਂ ਬਾਅਦ ਸੇਮ ਆਪਾਂ ਜਿਵੇਂ ਗਲਾ ਬਣਿਆ ਹੋਇਆ, ਗਲੇ ਦੇ ਉੱਪਰ ਵੀ ਆਪਾਂ ਸਿਲਾਈ ਲਾ ਦਾਂਗੇ ਲਾਈਨਿੰਗ ਤੇ ਮੇਨ ਸੂਟ ਨੂੰ ਇਕੱਠੇ ਰੱਖ ਕੇ। ਤੇ ਇਸ ਤੋਂ ਬਾਅਦ ਆਪਾਂ ਸੂਟ ਦੇ ਵਿੱਚ ਪਲੇਟਾਂ ਦੇ ਨਿਸ਼ਾਨ ਲਾ ਲਏ ਆ। ਤੁਸੀਂ ਲਾਈਨਿੰਗ ਅਟੈਚ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਆ ਤੇ ਆਪਣੇ ਸੂਟ ਦੇ ਉੱਪਰ ਵੇਖਣਾ ਕੋਈ ਮੋਤੀ ਵਗੈਰਾ ਤਾਂ ਨਹੀਂ। ਤੇ ਇਸ ਤੋਂ ਬਾਅਦ ਆਪਾਂ ਕੱਚੀਆਂ ਸਿਲਾਈਆਂ ਲਾਵਾਂਗੇ, ਜਿਹੜੀਆਂ ਆਪਾਂ ਪਲੇਟਾਂ ਦੇ ਨਿਸ਼ਾਨ ਲੱਗੇ ਔਰ ਉੱਪਰ ਉੱਪਰ ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲਾਂਗੇ ਤੇ ਆਪਣੀ ਲਾਈਨਿੰਗ ਵਿੱਚ ਕੋਈ ਵੀ ਵਾਲ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਸਿਲਾਈਆਂ ਲਾਉਣ ਨਾਲ ਆਪਣੀ ਜਿਹੜੀ ਹੈਗੀ ਹੈ ਲਾਈਨਿੰਗ ਦਾ ਕੱਪੜਾ ਤੇ ਜਿਹੜਾ ਸੂਟ ਦਾ ਕੱਪੜਾ ਦੋਨੋਂ ਜੁੜ ਜਾਣਗੇ ਤੇ ਵਿੱਚ ਕੋਈ ਵੀ ਵਾਲ ਨਹੀਂ ਪੈਣਾ ਤੇ ਪਲੇਟਾਂ ਪਾਉਣ ਵਿੱਚ ਆਸਾਨੀ ਹੋਊਗੀ। ਜੇ ਆਪਾਂ ਇਸ ਤਰੀਕੇ ਨਾਲ ਕੱਚੀਆਂ ਪਲੇਟਾਂ ਨਹੀਂ ਕਰਦੇ ਤਾਂ ਜਿਹੜਾ ਆਪਣਾ ਹੈਗਾ ਸੂਟ ਦੇ ਵਿੱਚ ਆਪਾਂ ਪਲੇਟਾਂ ਪਾਵਾਂਗੇ, ਕੱਪੜਾ ਜਿਹੜਾ ਹੈਗਾ ਆਪਣਾ ਮੇਨ ਸੂਟ ਬਾਹਰ ਨਿਕਲੂਗਾ ਤੇ ਸਿਰਫ ਲਾਈਨਿੰਗ ਦੇ ਉੱਪਰ ਹੀ ਪਲੇਟਾਂ ਪੈਣਗੀਆਂ। ਇਸ ਲਈ ਆਪਾਂ ਪਹਿਲਾਂ ਹੀ ਪਲੇਟਾਂ ਨੂੰ ਕੱਚੀਆਂ ਕਰ ਲੈਣਾ।
ਤੇ ਇਹਦੇ ਨਾਲ ਆਪਣੀ ਪਲੇਟਾਂ ਦੀ ਸਫਾਈ ਆਊਗੀ ਵਧੀਆ ਤੇ ਆਸਾਨ ਤਰੀਕਾ ਵੀ ਹੋ ਜਾਂਦਾ ਇਹ, ਤੇ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਲਾਈਨਿੰਗ ਵਾਲੇ ਸੂਟ ਸਟਿਚ ਕਰਨ 'ਚ। ਲੋ ਜੀ, ਫਰੰਟ ਵਾਲੇ ਪਾਸੇ ਆਪਣੇ ਹੁਣ ਪਲੇਟਾਂ ਪਾਵਾਂਗੇ ਆਪਾਂ। ਦੇਖੋ, ਆਪਾਂ ਕੱਪੜਾ ਬਹੁਤ ਹੀ ਆਸਾਨੀ ਤਰੀਕੇ ਨਾਲ ਇਸ ਤਰੀਕੇ ਨਾਲ ਚੁੱਕ ਲਾਂਗੇ, ਆਪਾਂ ਨੂੰ ਕੋਈ ਇਸ ਤਰ੍ਹਾਂ ਟੈਨਸ਼ਨ ਨਹੀਂ ਰਹਿਣੀ ਗੀ ਆਪਣੇ ਜਿਹੜਾ ਸੂਟ ਦਾ ਕੱਪੜਾ ਪਲੇਟ ਦੇ ਵਿੱਚ ਆਊਗਾ ਕਿ ਨਹੀਂ, ਕਿਉਂਕਿ ਆਪਾਂ ਕੱਚਾ ਕੀਤਾ ਹੋਇਆ ਤੇ ਆਪਣੇ ਪਲੇਟ ਵਿੱਚ ਕੱਪੜਾ ਜ਼ਰੂਰ ਆਊਗਾ ਉਹ। ਤੇ ਤੁਸੀਂ ਵੀ ਇਸ ਤਰੀਕੇ ਨਾਲ ਪਹਿਲਾਂ ਪਲੇਟਾਂ ਨੂੰ ਕੱਚੀਆਂ ਕਰ ਲੈਣਾ, ਇਸ ਤੋਂ ਬਾਅਦ ਪਲੇਟਾਂ ਪਾਇਆ ਕਰੋ, ਬਹੁਤ ਹੀ ਵਧੀਆ ਫਿਨਿਸ਼ਿੰਗ ਨਾਲ ਪਲੇਟਾਂ ਪੈਂਦੀਆਂ। ਤੇ ਸਾਰੀਆਂ ਆਪਾਂ ਪਲੇਟਾਂ ਪਾ ਲਾਂਗੇ, ਮੋਢੇ ਵਾਲੀਆਂ ਪਲੇਟਾਂ ਵੀ ਪਾ ਲਾਂਗੇ ਇਸ ਤਰੀਕੇ ਨਾਲ ਹੀ ਤੇ ਕਮਰ ਵਾਲੀਆਂ ਪਲੇਟਾਂ ਵੀ ਪਾ ਲਾਂਗੇ। ਤੇ ਜਿੱਥੇ ਆਪਾਂ ਨੂੰ ਇੱਕ ਲਾਈਨਿੰਗ ਵਾਲੇ ਸੂਟ 'ਚ ਸਿਉਣ 'ਚ ਦੋ ਘੰਟੇ ਲੱਗਦੇ, ਇਹਦੇ ਵਿੱਚ ਆਪਾਂ ਨੂੰ ਸਿਰਫ ਇੱਕ ਘੰਟਾ ਹੀ ਲੱਗੂਗਾ। ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ, ਕਿਉਂਕਿ ਆਪਣੀ ਪਲੇਟਾਂ ਪਹਿਲਾਂ ਹੀ ਸਹੀ ਪੈ ਜਾਣਗੀਆਂ। ਜੇ ਆਪਾਂ ਉਵੇਂ ਪਲੇਟਾਂ ਪਾਉਣੇ ਆ, ਜਿਵੇਂ ਕਿ ਸਿਲਾਈ ਕੱਚੀ ਨਾ ਲਾਵਾਂਗੇ, ਫਿਰ ਆਪਾਂ ਪਲੇਟਾਂ ਉਧੇੜ ਉਧੇੜ ਕੇ ਪਾਵਾਂਗੇ, ਕਈ ਵਾਰੀ ਆਪਣਾ ਸੂਟ ਦਾ ਕੱਪੜਾ ਬਾਹਰ ਨਿਕਲ ਜਾਂਦਾ, ਕਈ ਵਾਰ ਕਿਵੇਂ, ਕਈ ਵਾਰ ਵਾਲ ਪੈ ਜਾਂਦੇ, ਇਹਦੇ ਨਾਲ ਨਹੀਂ ਪੈਂਦੇ। ਇਸ ਤੋਂ ਬਾਅਦ ਜਿਹੜੇ ਆਪਾਂ ਕੱਚੀਆਂ ਸਿਲਾਈਆਂ ਲਾਈਆਂ ਸੀ, ਉਹ ਕੱਪੜੇ ਨੂੰ ਆਪਾਂ ਉਧੇੜ ਦਿਆਂਗੇ। ਕਮਰ ਵਾਲੀ ਪਲੇਟ ਪਾਉਣ ਤੋਂ ਬਾਅਦ ਜਿਹੜੀਆਂ ਆਪਾਂ ਕੱਚੀਆਂ ਸਿਲਾਈਆਂ ਲਾਈਆਂ, ਉਹ ਆਪਾਂ ਉਧੇੜ ਦਿਆਂਗੇ, ਕਿਉਂ ਉੱਪਰ ਆਪਣਾ ਕੱਪੜਾ ਆ ਜਾਂਦਾ। ਇਸ ਤਰੀਕੇ ਨਾਲ ਆਪਾਂ ਕੱਢ ਦਿਆਂਗੇ, ਉਧੜ ਜਾਣਗੀਆਂ ਤੇ ਜਿਹੜੀਆਂ ਆਪਣੀ ਪਲੇਟਾਂ ਦੀ ਸਫਾਈ ਸੇਮ ਉਸ ਤਰੀਕੇ ਨਾਲ ਹੀ ਰਹਿ ਜੂਗੀ। ਇਹ ਜਿਹੜਾ ਆਪਾਂ ਪਹਿਲਾਂ ਕੱਚੀ ਸਿਲਾਈ ਲਾਈ ਸੀ ਜੀ, ਉਹ ਸਿਲਾਈ ਆਪਾਂ ਉਧੇੜੀ ਆ, ਕਿਉਂਕਿ ਆਪਾਂ ਵੱਡੇ ਬਖੇ ਨਾਲ ਸਿਲਾਈਆਂ ਲਾਈਆਂ ਹੁੰਦੀਆਂ ਤੇ ਉਵੇਂ ਉਧੜ ਜਾਂਦੀਆਂ ਇਹ। ਠੀਕ ਆ ਜੀ, ਸਾਰਾ ਜਿਹੜੇ ਆਪਣੇ ਧਾਗਾ ਸੀ ਆਪਾਂ ਉਧੇੜਤਾ ਤੇ ਪਲੇਟਾਂ ਦੀ ਆਪਣੀ ਸਫਾਈ ਵਧੀਆ ਹੀ ਆ। ਇਸ ਤੋਂ ਬਾਅਦ ਬੈਕ ਸਾਈਡ ਤੇ ਵੀ ਆਪਾਂ ਉਸ ਤਰੀਕੇ ਨਾਲ ਹੀ ਪਲੇਟਾਂ ਪਾਵਾਂਗੇ। ਪਹਿਲਾਂ ਆਪਾਂ ਪਲੇਟਾਂ ਨੂੰ ਕੱਚੀਆਂ ਕਰਾਂਗੇ। ਜਦੋਂ ਆਪਣਾ ਪਲੇਟਾਂ ਵਗੈਰਾ ਦਾ ਕੰਮ ਸਾਰਾ ਨਿਬੜ ਜਾਂਦਾ ਜੀ, ਇਸ ਤੋਂ ਬਾਅਦ ਤਾਂ ਸੇਮ ਜਿਵੇਂ ਆਪਾਂ ਦੂਜਾ ਸੂਟ ਪਹਿਲਾਂ ਸਟਿਚ ਕਰਦੇ ਹਾਂ ਬਿਨਾਂ ਲਾਈਨਿੰਗ ਤੋਂ, ਉਵੇਂ ਹੀ ਸਾਰਾ ਸੂਟ ਸਟਿਚ ਹੋਊਗਾ, ਬਸ ਇੰਨਾ ਕੁ ਇਹ 'ਚ ਫਰਕ ਪੈ ਜਾਂਦਾ। ਪਹਿਲਾਂ ਆਪਾਂ ਲਾਈਨਿੰਗ ਅਟੈਚ ਕਰਨੀ ਹੈ, ਇਸ ਤੋਂ ਬਾਅਦ ਆਪਾਂ ਪਲੇਟਾਂ ਕੱਚੀਆਂ ਕਰਨੀਆਂ ਤੇ ਬਸ ਇਸ ਤੋਂ ਬਾਅਦ ਆਪਾਂ ਸਾਰਾ ਸੂਟ ਜਿਵੇਂ ਸੇਮ ਆਪਾਂ ਦੂਜਾ ਸੂਟ ਸਟਿਚ ਕਰਦੇ ਹਾਂ, ਸੇਮ ਉਸ ਤਰੀਕੇ ਨਾਲ ਹੀ ਸਟਿਚ ਹੋਊਗਾ। ਤੇ ਤੁਸੀਂ ਵੀ ਇਸ ਤਰੀਕੇ ਨਾਲ ਘਰੇ ਸੂਟ ਦੀ ਸਟਿਚਿੰਗ ਕਰਕੇ ਦੇਖੋ, ਤੁਹਾਡੇ ਸੂਟ 'ਚ ਬਹੁਤ ਜ਼ਿਆਦਾ ਫਿਨਿਸ਼ਿੰਗ ਆਊਗੀ ਤੇ ਬਹੁਤ ਹੀ ਸੌਖੇ ਢੰਗ ਨਾਲ ਤੁਸੀਂ ਸੂਟ ਨੂੰ ਸਟਿਚ ਕਰ ਸਕਦੇ ਹੋ ਤੇ ਟਾਈਮ ਵੀ ਬਹੁਤ ਥੋੜ੍ਹਾ ਲੱਗਦਾ ਇਸ ਤਰੀਕੇ ਨਾਲ ਆਪਾਂ ਜਦੋਂ ਸੂਟ ਸਟਿਚ ਕਰਦੇ ਹਾਂ। ਤੇ ਹਾਂਜੀ, ਜੇ ਅਗਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵਧੀਆ ਵਧੀਆ ਕਮੈਂਟ ਕਰੋ। ਮਿਲਦੇ ਨੈਕਸਟ ਵਿੱਚ, ਬਾਏ ਬਾਏ, ਰੱਬ ਰਾਖਾ।